बिना बदले, बिना डरे, जज़्बा सच का लिए, सच दिखाते हैं।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵੀਰ ਸਿੰਘ, ਜੋ ਕਿ ਟਾਂਡੇ ਵਿੱਚ ਪਹੁੰਚਾ। ਇਹ ਮੇਰੇ ਵੀਰ ਅਮਰੀਕ ਸਿੰਘ, ਇਹਨਾਂ ਦੀ ਬੇਟੀ ਦਾ ਕਾਰਜ ਆ ਤੇ ਅਗਲੇ ਮਹੀਨੇ, 10ਵੇਂ ਮਹੀਨੇ ਦੀ 25-26 ਦਾ ਵਿਆਹ ਆ ਤੇ ਇਹਨਾਂ ਦੀ ਮੰਮੀ ਜਿਹੜੇ ਆ ਉਹ ਹੈ ਨਹੀਂ ਗੇ। ਤੇ ਇਹਨਾਂ ਦੇ ਮੰਮੀ ਜਿਹੜੇ ਆ ਉਹ ਹੈ ਨਹੀਂ ਗੇ। ਇਹ ਵੀਰ ਵਿਚਾਰਾ ਦਿਹਾੜੀ ਦੱਪਾ ਕਰਦਾ ਆ ਤੇ ਦਿਹਾੜੀ ਦੱਪਾ ਕਰਕੇ ਦੋ ਬੱਚੀਆਂ, ਇੱਕ ਬੇਟਾ ਆ ਤੇ ਇਹਨਾਂ ਨੂੰ ਪਾਲਦਾ ਵੀ ਆ ਤੇ ਇਹਨਾਂ ਦਾ ਕਾਰਜ ਵੀ ਕਰਨਾ ਆ। ਤੇ ਜਿਹੜੀ ਦਿਹਾੜੀ ਵਿਚਾਰਾ ਕਰਦਾ ਆ ਤਾਂ ਉਹੀ ਉਹਦੇ ਵਿੱਚ ਹੀ ਗੁਜ਼ਾਰਾ ਹੋਣ ਡਿਆ ਆ। ਤੇ ਮੈਂ ਆਪਣੇ ਭਰਾ ਨੂੰ ਬੇਨਤੀ ਕਰੂੰਗਾ ਕਿ ਮੇਰੇ ਵੀਰ, ਕਿ ਇਸ ਭੈਣ ਦਾ ਵਿਆਹ ਆਪਾਂ ਰਲ ਮਿਲ ਕੇ ਕਰਨਾ ਆ ਤੇ ਉਹਨੂੰ ਆਪਾਂ ਸਾਥ ਦੇਣਾ ਆ, ਕਿਉਂਕਿ ਮੈਂ ਆਪਣੇ ਵੀਰ ਨੂੰ ਇਹ ਬੇਨਤੀ ਕਰੂੰਗਾ ਕਿ ਜਿਹੜਾ ਵੀ ਆਪਾਂ ਲੰਗਰ ਪਾਣੀ ਦਾ, ਚਾਹ ਪਾਣੀ ਦਾ ਅਰੇਂਜਮੈਂਟ ਆਪਾਂ ਕਰਨਾ ਆ ਤੇ ਉਹ ਆਪਾਂ ਰਲ ਮਿਲ ਕੇ ਤੇ ਇਸ ਬੇਟੀ ਦੇ ਕਾਰਜ ਦੇ ਵਿੱਚ ਹਿੱਸਾ ਲਈਏ। ਤੇ ਮੈਂ ਤੁਹਾਨੂੰ ਇਸ ਘਰ ਦੇ ਹਾਲਾਤ ਦਿਖਾ ਦਿੰਦਾ ਆ ਤੇ ਵਿੱਚ ਮੈਂ ਗੱਲ ਵੀ ਕਰ ਦੂੰਗਾ। ਇਹ ਬੇਟੀ ਆ, ਇਹਦਾ ਵਿਆਹ ਆ ਤੇ ਕਿਉਂਕਿ ਇਹਦੀ ਮੰਮੀ ਜਿਹੜੇ ਆ ਉਹ ਨਹੀਂ ਹੈਗੇ ਤੇ ਇਹ ਇਹਨਾਂ ਦੇ ਡੈਡੀ ਆ ਤੇ ਘਰ ਦੇ ਹਾਲਾਤ ਜਿਹੜੇ ਆ ਬੜੇ ਮਾੜੇ ਆ। ਨਾ ਕੋਈ ਇੱਕੋ ਹੀ ਕਮਰਾ ਆ, ਨਾ ਕਿ ਦੋ ਕਮਰੇ ਆ, ਇੱਕ ਕਮਰਾ ਆ, ਸਮਾਨ ਸਾਰਾ ਬਾਹਰ ਰੱਖਿਆ ਆ ਤੇ ਇਹਨੂੰ ਮਾੜਾ ਮੋਟਾ ਤਿਆਰ ਕਰਨ ਲੱਗੇ ਆ। ਇੱਕੋ ਹੀ ਕਮਰੇ ਦੇ ਵਿੱਚ ਇਹ ਗੁਜ਼ਾਰਾ ਚੱਲਦਾ ਪਿਆ ਆ ਤੇ ਹਾਲਾਤ ਗਰੀਬੀ ਬਹੁਤ ਜ਼ਿਆਦਾ ਆ। ਗਰੀਬੀ ਹਾਲਤ ਦੇ ਵਿੱਚ ਇਹ ਰਹਿੰਦੇ ਆ। ਤੇ ਮੈਂ ਟਾਂਡੇ ਦੇ ਵਿੱਚ ਆਇਆ ਸੀਗਾ ਤੇ ਇਸ ਘਰ ਦੇ ਹਾਲਾਤ ਦੇਖੇ ਤੇ ਬੜਾ ਔਖਾ ਕੰਮ ਆ ਤੇ ਬੜੇ ਔਖੇ ਹਿਸਾਬ ਦੇ ਨਾਲ ਵਿਚਾਰੇ ਰਹਿੰਦੇ ਆ। ਤਾਂ ਗਰੀਬ ਪਰਿਵਾਰ ਦੀ ਆਪਾਂ ਮਦਦ ਕਰਨੀ ਆ। ਮੈਂ ਆਪਣੇ ਭਰਾਵਾਂ ਨੂੰ, ਗੁਰਦੀਪ ਸਿੰਘ ਨੂੰ ਵੀ ਬੇਨਤੀ ਕਰੂੰਗਾ ਤੇ ਹਰਸ਼ਦੀਪ ਨੂੰ ਬੇਨਤੀ ਕਰੂੰਗਾ ਕਿ ਆਪਾਂ ਇਸ ਕਾਰਜ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਲਈਏ ਤੇ ਆਪਣੀ ਬੇਟੀ ਦਾ ਜਿਹੜਾ ਕਾਰਜ ਆ ਉਹ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।